Punjab ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਚੁਰੰਜਾ ਹਜ਼ਾਰ ਨੌਂ ਸੌ ਤੇਤੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀ ਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਨਮਸਕਾਰ, dainiksavera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਹਲਕਾ ਭੋਆ ਦੇ ਪਿੰਡ ਕਟਾਰੂਚੱਕ ਵਿਖੇ, ਜਿੱਥੇ ਕਿ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੀ ਰਿਹਾਇਸ਼ ਹੈ ਅਤੇ ਅੱਜ ਜਿਹੜਾ ਇੱਕ ਜੰਗਲਾਤ ਮਹਿਕਮੇ ਦਾ ਸ਼ਿਸ਼ਟ ਮੰਡਲ ਜਿਹੜਾ ਆ ਆਪਣੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਖੁਸ਼ੀ ਦੇ ਵਿੱਚ ਅੱਜ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਘਰੇ ਉਹਨਾਂ ਦਾ ਮੂੰਹ ਮਿੱਠਾ ਕਰਵਾਉਣ ਅਤੇ ਧੰਨਵਾਦ ਕਰਨ ਦੇ ਲਈ ਪਹੁੰਚਿਆ ਹੈ। ਦੱਸਦੀ ਹੈ ਕਿ ਇੱਕ ਪਾਸੇ ਸੂਬਾ ਸਰਕਾਰ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਵੱਲੋਂ ਜਿੱਥੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ, ਤਾਂ ਉੱਥੇ ਹੀ ਅੱਜ ਜੰਗਲਾਤ ਵਿਭਾਗ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਜਿਹੜੇ ਕੰਮ ਕਰ ਰਹੇ ਹਨ ਕੱਚੇ ਮੁਲਾਜ਼ਮ, ਉਹਨਾਂ ਲਈ ਇੱਕ ਬੜਾ ਖੁਸ਼ੀ ਦਾ ਦਿਨ ਹੈ ਅਤੇ ਉਹਨਾਂ ਨੂੰ ਜਿਹੜਾ ਸੂਬਾ ਸਰਕਾਰ ਵੱਲੋਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਅਪੀਲ ਦੇ ਚਲਦਿਆਂ ਉਹਨਾਂ ਨੂੰ ਜਿਹੜਾ ਆ ਉਹ ਪੱਕਾ ਕੀਤਾ ਗਿਆ ਹੈ, ਜਿਸ ਦੇ ਚਲਦਿਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਅਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦਾ ਧੰਨਵਾਦ ਕਰਨ ਦੇ ਲਈ ਉਚੇਚੇ ਤੌਰ ਦੇ ਉੱਤੇ ਅੱਜ ਕਟਾਰੂਚੱਕ ਪਿੰਡ ਵਿਖੇ ਕੈਬਨਿਟ ਮੰਤਰੀ ਦੀ ਰਿਹਾਇਸ਼ ਦੇ ਵਿੱਚ ਪਹੁੰਚੇ ਹਨ ਅਤੇ ਉਹਨਾਂ ਦਾ ਜਿਹੜਾ ਮੂੰਹ ਮਿੱਠਾ ਕਰਵਾ ਕੇ ਕੈਬਨਿਟ ਮੰਤਰੀ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਇਸ ਮੌਕੇ ਜਿਹੜੇ ਕੱਚੇ ਮੁਲਾਜ਼ਮ ਸਨ, ਉਹਨਾਂ ਵੱਲੋਂ ਦੱਸਿਆ ਗਿਆ ਕਿ ਲਗਾਤਾਰ ਕਈ ਸਰਕਾਰਾਂ ਨੂੰ ਉਹਨਾਂ ਵੱਲੋਂ ਮੰਗ ਪੱਤਰ ਸੌਂਪੇ ਗਏ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਇਸ ਲੜਾਈ ਨੂੰ ਉਹ ਵੀਹ ਤੋਂ ਪੱਚੀ ਸਾਲ ਹੋ ਗਏ ਉਹਨਾਂ ਨੂੰ ਲੜਦਿਆਂ, ਪਰ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਮੰਗ ਨੂੰ ਪੂਰਾ ਨਹੀਂ ਕੀਤਾ। ਪਰ ਸਰਦਾਰ ਭਗਵੰਤ ਮਾਨ ਹੁਣਾਂ ਦਾ ਉਹ ਧੰਨਵਾਦ ਕਰਦੇ ਹਨ ਮੁੱਖ ਮੰਤਰੀ ਦਾ, ਜਿਨ੍ਹਾਂ ਦੇ ਸਦਕੇ ਵਜੋਂ ਉਹਨਾਂ ਦੀ ਲੜਾਈ ਰੰਗ ਲਿਆਈ ਅਤੇ ਉਹਨਾਂ ਨੂੰ ਜੰਗਲਾਤ ਮਹਿਕਮੇ ਦੇ ਵਿੱਚ ਪੱਕਾ ਕੀਤਾ ਗਿਆ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਵੀਹ ਦੇ ਕਰੀਬ ਜ਼ਿਲ੍ਹਾ ਪਠਾਨਕੋਟ ਦੇ ਜਿਹੜੇ ਕੱਚੇ ਮੁਲਾਜ਼ਮ ਹਨ ਉਹ ਪੱਕੇ ਹੋਏ ਹਨ ਅਤੇ ਉਸ ਦੇ ਨਾਲ ਹੀ ਗੁਰਦਾਸਪੁਰ ਦੇ ਵੀ ਕਈ ਮੁਲਾਜ਼ਮ ਜਿਹੜੇ ਹਨ ਉਹ ਅੱਜ ਪੱਕੇ ਕੀਤੇ ਗਏ ਹਨ। ਇਸ ਦੇ ਚਲਦਿਆਂ ਕੀ ਕਿਹਾ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ, ਖੁਦ ਦੇਖੋ।
ਅ, ਸਭ ਤੋਂ ਪਹਿਲਾਂ ਤਾਂ ਇਹਨਾਂ ਸਾਰੇ ਹੀ, ਅ, ਜੰਗਲਾਤ ਮਹਿਕਮੇ ਦੇ ਅ, ਯੋਧਿਆਂ ਨੂੰ, ਮੇਰੇ ਸਾਥੀਆਂ ਨੂੰ ਮੁਬਾਰਕਾਂ। ਔਰ ਮੈਂ ਅੱਜ ਮੇਰੀ ਰਿਹਾਇਸ਼ ਤੇ ਮੈਨੂੰ ਮਿਲਣ ਲਈ ਆਏ ਨੇ ਗੁਰਦਾਸਪੁਰ ਔਰ ਪਠਾਨਕੋਟ ਦੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਹੋਏ ਆ ਜੰਗਲਾਤ ਵਿਭਾਗ ਦੇ, ਜਿਨ੍ਹਾਂ ਵਿੱਚ ਵੀਹ ਦੇ ਕਰੀਬ ਪਠਾਨਕੋਟ ਦੇ ਨੇ ਔਰ ਉਨੱਤੀ ਅ, ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਆ। ਸੋ ਇਹ ਅੱਜ ਮੇਰੀ ਰਿਹਾਇਸ਼ ਤੇ ਮੈਨੂੰ ਮਿਲਣ ਲਈ ਆਏ ਨੇ, ਸੋ ਜੀ ਆਇਆਂ। ਔਰ ਮੈਂ ਇਸ ਪਲ ਨੂੰ ਅ, ਮਹਿਸੂਸ ਕਰਦਾ ਕਿ ਲੰਬੇ ਅਰਸੇ ਤੋਂ ਬਾਅਦ ਇਹ ਅ, ਸਾਥੀ ਜਿਨ੍ਹਾਂ ਨੇ ਕਿਸੇ ਨੇ ਅਠਾਰਾਂ ਸਾਲ, ਕਿਸੇ ਨੇ ਵੀਹ ਸਾਲ, ਪੱਚੀ, ਸਤਾਈ ਸਾਲ ਅ, ਸਰਨੇ ਤੋਂ ਅ, ਪੱਕੇ ਹੋਏ ਨੇ ਔਰ ਇਹਨਾਂ ਨੇ ਸਤਾਈ ਸਾਲ ਮਹਿਕਮੇ ਚ ਲਾਏ ਆ ਤੇ ਸਤਾਈ ਸਾਲਾਂ ਤੋਂ ਬਾਅਦ ਇਹਨਾਂ ਨੂੰ ਪੱਕੇ ਹੋਣ ਦਾ ਅਵਸਰ ਮਿਲਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਾਈ ਸਾਲ ਦੀ ਉਮਰ ਦੇ ਵਿੱਚ ਇਹ ਲੋਕ ਜੰਗਲਾਤ ਮਹਿਕਮੇ ਚ ਆਏ ਤੇ ਅੱਜ ਤੋਂ ਅਹ, ਮਤਲਬ ਸਤਾਈ ਸਾਲ ਦਾ ਮਤਲਬ ਇਹ ਆ ਕਿ ਉੱਨੀ ਸੌ ਅਠਾਨਵੇਂ ਚ ਉੱਨੀ ਸੌ ਅਠਾਨਵੇਂ ਚ ਇਹ ਜੰਗਲਾਤ ਮਹਿਕਮੇ ਦੇ ਅੰਦਰ ਆਏ ਔਰ ਇਹਨਾਂ ਨੇ ਪਲ ਪਲ ਆਪਣੇ ਅੱਖਾਂ ਦੇ ਵਿੱਚ ਪੱਕੇ ਹੋਣ ਦੇ ਸੁਪਨੇ ਦੇਖੇ। ਪਲ ਪਲ ਇਹਨਾਂ ਨੇ ਉਸ ਅਹ, ਮਤਲਬ ਘੜੀ ਨੂੰ ਅਹ, ਨੇੜਿਓਂ ਦੇਖਣ ਦਾ ਅਹਿਸਾਸ ਮਹਿਸੂਸ ਕੀਤਾ। ਪਰ ਅਫਸੋਸ ਹੈ ਕਿ ਅਹ, ਪਿਛਲੇ ਅਹ, ਸਰਕਾਰਾਂ ਨੇ ਇੰਨੇ ਲੰਬੇ ਸਮੇਂ ਤੋਂ ਬਾਅਦ ਵੀ ਇਹਨਾਂ ਕਾਮਿਆਂ ਨੂੰ ਪੱਕੇ ਕਰਨ ਦੀ ਜੁਰਤ ਨਹੀਂ ਕੀਤੀ। ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਿਹਾ, ਮੇਰੇ ਕੋਲ ਆਏ ਨੇ, ਮੇਰੇ ਮਹਿਕਮੇ ਦੇ ਇਹ ਸਾਥੀ ਨੇ, ਸਾਡੇ ਆਪਣੇ ਪਰਿਵਾਰਾਂ ਚੋਂ ਆਪਣੇ ਅਹ, ਮਤਲਬ ਸਾਥੀ, ਔਰ ਇਹਨਾਂ ਨੂੰ ਮੇਰੇ ਵੱਲੋਂ ਮੁਬਾਰਕਾਂ। ਸੋ ਮੈਂ ਨਾਲ ਮਾਨਯੋਗ ਮੁੱਖ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ ਅਹ, ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜੀ ਔਰ ਇਹਨਾਂ ਨੂੰ ਪੱਕੇ ਕਰਨ ਦਾ ਅਹ, ਜਿਹੜਾ ਸਰਕਾਰ ਨੇ ਉਹ ਕੰਮ ਪੂਰਾ ਕੀਤਾ। ਸੋ ਪਿਛਲੇ ਦਿਨੀ ਇਹਨਾਂ ਸਾਰਿਆਂ ਨੂੰ ਚੰਡੀਗੜ੍ਹ ਵਿਖੇ ਅਹ, ਟੈਗੋਰ ਥੀਏਟਰ ਦੇ ਅੰਦਰ ਵੱਡਾ ਇਵੈਂਟ ਕਰਕੇ ਨਿਯੁਕਤੀ ਪੱਤਰ ਦਿੱਤੇ ਸਨ। ਸੋ ਜੀ ਆਇਆਂ ਨੂੰ, ਅੱਜ ਫਿਰ ਦੁਬਾਰਾ ਮੈਨੂੰ ਅਹ, ਮਿਲਣ ਲਈ ਆਏ ਆ। ਸੋ ਮੈਂ ਇਹਨਾਂ ਨੂੰ ਅਹ, ਸ਼ੁਕਰੀਆ ਅਦਾ ਕਰਦਾ, ਇਹਨਾਂ ਦਾ welcome ਕਰਦਾ ਤੇ ਨਾਲ ਹੀ ਇਹਨਾਂ ਤੋਂ ਇਹ ਉਮੀਦ ਵੀ ਕਰਦਾ ਵੀ ਇਹ ਹੁਣ ਪੱਕੇ ਹੋਣ ਤੋਂ ਬਾਅਦ ਜ਼ਿਆਦਾ ਹਿੰਮਤ ਦਲੇਰੀ ਦੇ ਨਾਲ ਮਹਿਕਮੇ ਦੇ ਅੰਦਰ ਮਹਿਕਮੇ ਦੇ ਜਿਹੜੇ ਕਾਜ਼ ਨੇ, ਟਾਰਗੇਟ ਨੇ, ਉਹਨੂੰ ਪਰ- ਅ, ਪੂਰਾ ਕਰਨ ਦੇ ਵਿੱਚ ਅ, ਜੀ ਜਾਨ ਲਾਣਗੇ। ਤੇ ਮੇਰੇ ਵੱਲੋਂ ਫਿਰ ਦੁਬਾਰਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ।
ਗੁਰਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਜੰਗਲਾਤ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਦੇ ਰਿਹਾਇਸ਼ ਤੇ ਇਹਨਾਂ ਨੂੰ ਕਿੰਨਾ ਗਾ ਵਧਾਈ ਪ- ਵਧਾਈ ਦੇਣ ਆਏ ਆ ਸਾਰੇ ਸਾਥੀ ਗੁਰਦਾਸਪੁਰ ਤੇ ਔਰ ਪਠਾਨਕੋਟ ਦੇ ਸਾਥੀ ਜਿਹੜੇ ਪੱਕੇ ਹੋਏ ਨੇ। ਤੇ ਅਸੀਂ ਇਹਨਾਂ ਦੇ ਮਾਣ ਕਰਦੇ ਹਾਂ, ਮਾਨ ਸਰਕਾਰ ਦਾ ਵੀ ਮਾਣ ਕਰਦੇ ਹਾਂ, ਉਹ ਮੁੱਖ ਮੰਤਰੀ ਸਾਹਿਬ ਦਾ ਮਾਣ ਕਰਦੇ ਹਾਂ, ਜਿਨ੍ਹਾਂ ਨੇ ਅਸੀਂ ਪੱਚੀ ਪੱਚੀ ਤੀਹ ਤੀਹ ਸਾਲ ਸਰਵਿਸ ਕੀਤੀ। ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ, ਕਾਂਗਰਸ ਨੇ ਵੀ ਹੰਢਾਇਆ, ਅਕਾਲੀਆਂ ਨੇ ਵੀ ਹੰਢਾਇਆ, ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਵੀ ਬਾਂਹ ਨਹੀਂ ਫੜੀ। ਅਸੀਂ ਮੰਤਰੀ ਸਾਹਿਬ ਉਹਨਾਂ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ। ਕਈ ਵਾਰ ਮੰਤਰੀ ਸਾਹਿਬ ਨੇ ਸਾਨੂੰ ਇਹ ਗੱਲ ਪੁੱਛਿਆ ਵੀ ਰਣਜੀਤ ਸਿੰਘ ਜੀ, ਤੁਸੀਂ ਕ- ਪੱਕੇ ਕਿ ਨਹੀਂ ਹੋਏ? ਸਾਨੂੰ ਇਹ ਵਾਰ-ਵਾਰ ਪੁੱਛਦੇ ਰਹੇ ਆ। ਅਸੀਂ ਆਖਿਆ ਜੀ ਨਹੀਂ, ਅਜੇ ਤੱਕ ਕੋਈ ਪੱਕਿਆਂ ਦੀ ਸਾਡੀ ਵਜੂਦ ਨਹੀਂ ਹੈਗੀ। ਪਰ ਇਹ ਸਿਹਰਾ ਸਾਡੇ ਮੰਤਰੀ ਸਾਹਿਬ ਨੂੰ ਜਾਣਾ ਸੀ, ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ। ਇਹਨਾਂ ਨੇ ਸਾਡੇ ਆਣ ਕੇ, ਆਮ ਸਰਕਾਰ ਨੇ ਸਾਡੀ ਬਾਂਹ ਫੜੀ ਆ ਤੇ ਅਸੀਂ ਇਹਨਾਂ ਦੀ ਰਿਹਾਇਸ਼ ਤੇ ਆਣ ਕੇ ਅਸੀਂ ਆਮ ਪਾਰਟੀ ਨੂੰ ਵਧਾਈ ਦੇਣੀ ਆ, ਵਧਾਈ ਦੇਣ ਆਏ ਆ ਤੇ ਮੰਤਰੀ ਸਾਹਿਬ ਨੂੰ ਵਧਾਈ ਦੇਣ ਆਏ ਆ ਤੇ ਮਾਨ ਸਰਕਾਰ ਨੂੰ ਵਧਾਈ ਦੇਣ ਆਏ ਆ, ਜਿਨ੍ਹਾਂ ਨੇ ਸਾਰੇ ਪੰਜਾਬ ਦੇ ਨੌਂ ਸੌ ਬਤਾਲੀ ਬੰਦੇ ਜਿਹੜੇ ਨੇ ਕੱਚੇ ਕਾਮੇ ਸੀ, ਬੜੇ ਚਿਰ ਤੋਂ ਕਿੰਨਾ ਕੁ ਕੰਮ ਕਰਦੇ ਆ ਰਹੇ ਸੀ, ਨੌਂ ਸੌ ਬਤਾਲੀ ਬੰਦੇ ਜਿਹੜੇ ਕੰਮ ਕਰਦੇ ਸਾਡੇ ਪੱਕੇ ਕੀਤੇ ਨੇ। ਪਠਾਨਕੋਟ ਦੇ ਕਿੰਨਾ ਕੁ ਜਿਹੜੇ ਨੇ ਉਹ ਸਤਾਰਾਂ ਬੰਦੇ ਪੱਕੇ ਹੋਏ ਨੇ ਤੇ ਗੁਰਦਾਸਪੁਰ ਦੇ ਉਨੱਤੀ ਬੰਦੇ ਜਿਹੜੇ ਗੁਰ- ਜਿਹੜੇ ਆ ਉਹ ਪੱਕੇ ਕੀਤੇ ਆ। ਸਾਨੂੰ ਇਹ ਇਹ ਮਾਨ ਸਰਕਾਰ ਤੇ ਮਾਣ ਆ ਸੀ ਇਹਨਾਂ।
ਤੇ ਮੈਂ DainikSavera ਟੀਵੀ ਲਈ ਹਲਕਾ ਭੋਆ ਤੋਂ ਰਾਜੇਸ਼ ਕੁਮਾਰ, ਖਾਸ ਰਿਪੋਰਟ।